ਮੈਂ Gurnam Singh Mehsampuri, ਆਪਾਂ ਬੈਠੇ ਹਾਂ ਟੋਲ ਪਲਾਜ਼ਾ ਰਾਏਪੁਰ ਰਾਈਆਂ ਨੇੜੇ ਸਤਲੁਜ ਪੁਲ ਜਗਰਾਉਂ ਰੋਡ ਤੇ।
ਇੱਥੇ ਭੇਜਣਾ ਵੀ ਤੇ
ਸੋ ਮੈਂ ਆਪਣੇ ਸਾਥੀ ਇਕਬਾਲ ਸਿੰਘ ਲੋਹਗੜ੍ਹ ਨੂੰ ਬੇਨਤੀ ਕਰਦਾ ਕਿ ਜੋ ਵੀ ਕਿਸਾਨੀ ਮੋਰਚੇ ਬਾਰੇ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਆ, ਉਹ ਸਾਂਝੇ ਕਰਨ। ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੋਗ ਦਾ ਦਿਨ ਆ। ਸਾਡਾ ਵੀਰ ਖਨੌਰੀ ਬਾਰਡਰ ਤੇ ਗੋਲੀਆਂ ਨਾਲ ਮਾਰਿਆ ਗਿਆ। ਆਪਣੇ ਹੱਕ ਲੈਣ ਦਾ ਵਾਸਤੇ ਗਿਆ ਸੀ। ਇੱਕ ਬਹੁਤ ਕੋਈ ਵੱਡਾ ਕਿਸਾਨ ਨਹੀਂ ਸੀਗਾ, ਬਹੁਤ ਵੱਡਾ ਕਿਸਾਨ ਨਹੀਂ ਸੀਗਾ, ਛੋਟਾ ਜਿਹਾ ਕਿਸਾਨ ਸੀਗਾ, ਡੇਢ ਕਿੱਲਾ ਪੈਲੀ ਸੀ। ਸਭ ਤੋਂ ਵੱਡੀ ਦੁੱਖ ਦੀ ਗੱਲ ਆ ਕਿ ਮਾਂ-ਬਾਪ ਹੈ ਨਹੀਂ ਸੀ ਉਸਦਾ। ਉਸ ਦੀਆਂ ਦੋ ਭੈਣਾਂ ਸੀਗੀਆਂ, ਭੈਣਾਂ ਵਿਚਾਰੀਆਂ ਉਸ ਦੇ ਆਸਰੇ ਸੀਗੀਆਂ, ਕਿਉਂਕਿ ਉਹ ਕਮਾਈ ਕਰਕੇ ਲਿਆਉਂਦਾ ਸੀ ਤੇ ਭੈਣਾਂ ਗੁਜ਼ਾਰਾ ਕਰਦੀਆਂ ਸੀ ਆਪਣਾ। ਹੁਣ ਵੀਰ ਉਹ ਵਿਚਾਰਾ ਮਾਰਿਆ ਗਿਆ, ਭੈਣਾਂ ਦਾ ਮਗਰੋਂ ਪਤਾ ਨਹੀਂ ਕੀ ਹਾਲ ਹੋਊਗਾ। ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਭੈਣਾਂ ਨੂੰ ਦੋਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਕਿ ਉਹਨਾਂ ਨੂੰ ਵੱਧ ਤੋਂ ਵੱਧ ਮਾਲੀ ਸਹਾਇਤਾ ਦਿੱਤੀ ਜਾਵੇ ਅਤੇ ਜਿਹੜੇ ਬੰਦੇ ਨੇ ਗੋਲੀ ਚਲਾਈ ਆ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਪਰਚਾ ਦਿੱਤਾ ਜਾਵੇ ਉੱਤੇ, ਕਿਉਂਕਿ ਆਪਣੇ ਸਿੰਘ ਜਾਣ ਡਏ ਆ ਉੱਧਰ। ਇਹ ਤਾਂ ਸ਼ਾਂਤਮਈ ਜਾਂ ਢੰਗ ਦੇ ਨਾਲ ਹੀ ਨਿਕਲਣਾ ਕਾ ਚਾਹੁੰਦੇ ਉੱਥੋਂ, ਪਰ ਉਹਨਾਂ ਨੇ ਰੋਕਿਆ ਆ। ਕੋਈ ਇਹਨਾਂ ਦੇ ਮਨ 'ਚ ਥੋੜ੍ਹਾ ਸੀ ਵੀ ਅਸੀਂ ਲੜਾਂਗੇ। ਜਿੱਦਾਂ ਪਿਛਲੀ ਵਾਰ ਗਏ ਸੀ ਇਹ ਉੱਥੇ ਮੰਗਾਂ ਲੈਣ ਵਾਸਤੇ, ਮੰਗਾਂ ਮੰਨ ਲਈਆਂ ਮੋਦੀ ਸਰਕਾਰ ਨੇ, ਪਰ ਇਹਨਾਂ ਨੇ ਮੁੜ ਕੇ ਮੁੱਕਰ ਗਏ ਉਹਨਾਂ ਤੋਂ। ਇਹ ਦੁਬਾਰਾ ਵੀ ਇਸੇ ਤਰੀਕੇ ਨਾਲ ਦਿੱਲੀ ਜਾ ਰਹੇ ਸੀ, ਨਾ ਰੋਕਦੇ ਨਾ ਕੰਮ ਵੱਧਦਾ, ਪਰ ਇਹਨਾਂ ਦੀ ਬਹੁਤ ਵੱਡੀ ਗਲਤੀ ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਰੋਕ ਲਿਆ। ਕਿਸਾਨੀ ਕੋਈ ਅੱਤਵਾਦੀ ਨਹੀਂ ਹੈਗੇ, ਇਹ ਸ਼ਾਂਤਮਈ ਢੰਗ ਦੇ ਨਾਲ ਆਪਣਾ ਰੋਸ ਪ੍ਰਗਟਾਉਣਾ ਚਾਹੁੰਦੇ ਆ। ਇਹਦਾ ਕਰਕੇ ਕਿਉਂਕਿ ਸਾਡਾ ਜਿਹੜਾ ਐਮ ਐਸ ਪੀ ਆ ਜਾਂ ਹੋਰ ਵੀ ਆ ਫਸਲਾਂ ਦੇ ਉੱਤੇ, ਇਹ ਦਿੱਤੀਆਂ ਜਾਣ। ਜਾਂ ਤਾਂ ਉਦੋਂ ਇਹਨਾਂ ਇਹ ਮੰਨਦਾ, ਉਦੋਂ ਜਦੋਂ ਇਹਦੇ ਧੌਣ ਤੇ ਗੋਡਾ ਆਇਆ ਸੀ, ਉਦੋਂ ਇਹ ਧੱਕੇ ਨਾਲ ਮੰਨ ਗਿਆ, ਪਰ ਹੁਣ ਉਸ ਤੋਂ ਬਾਅਦ ਬਾਈ ਮੁੱਕਰ ਗਿਆ। ਇਹਨੂੰ ਇਹੀ ਬੇਨਤੀ ਕਰਦੇ ਕਿ ਕਿਸਾਨਾਂ ਨੂੰ ਨਾ ਖਰਾਬ ਕਰੋ, ਨਾ ਤੁਸੀਂ ਆਪ ਖਰਾਬ ਹੋਵੋ। ਕਿਸਾਨ ਵਿਚਾਰੇ ਪਤਾ ਨਹੀਂ ਕਿੱਦਾਂ ਘਰਾਂ ਤੋਂ ਨਿਕਲਦੇ ਆ, ਬਜ਼ੁਰਗ ਆ, ਬਜ਼ੁਰਗ ਕਿਸਾਨ ਆ।
ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚੱਲੂਗੀ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
sanyukatkisanmorcha ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਕਿਉਂਕਿ ਇੱਕ ਹੋਰ ਗੱਲ ਆ, ਇਹ ਵਿਚਾਰੇ ਬਜ਼ੁਰਗ ਆ, ਇਹ ਵੀ ਨਾੜ ਕੇ ਬੈਠੇ ਆ ਹਨਾ ਇੰਨੀ ਠੰਡ ਦੇ ਵਿੱਚ। ਹੁਣ ਇੱਥੇ ਤਿੰਨ ਦਿਨ ਹੋ ਗਏ ਜੀ, ਰਾਤਾਂ ਵੀ ਰਹਿੰਦੇ ਆ, ਦਿਨ ਵੀ ਰਹਿੰਦੇ ਆ ਹਨਾ। ਹਾਂਜੀ, ਕੋਈ ਇਹ ਤਾਂ ਹੈ ਨਹੀਂਗਾ ਕੋਈ ਚਾਰ ਨੂੰ ਨਾਲ, ਜਿੱਦਾਂ ਭਗਵੰਤ ਮਾਨ ਜੀ ਕਹਿੰਦਾ ਸੀਗਾ ਇਹ ਜਗ੍ਹਾ ਦੇਖ ਕੇ ਲਾ ਲੈਂਦੇ ਧਰਨਾ ਆ। ਹੁਣ ਕੋਈ ਇਹ ਵਿਹਲੇ ਆ ਸਾਰੇ ਬੈਠੇ ਇੱਥੇ ਵੀ ਇੱਥੇ ਜਗ੍ਹਾ ਦੇਖ ਲਈ ਤੇ ਇਹਨਾਂ ਧਰਨਾ ਲਾਇਆ? ਨਹੀਂ, ਇਹ ਨਹੀਂ ਗੱਲ ਹੈਗੀ। ਇਹ ਤੁਸੀਂ ਜਿੰਨਾ ਕਿ ਇੱਥੇ ਪ੍ਰੈਸ਼ਰ ਪਾਉਂਦੇ ਕਿਸਾਨਾਂ ਤੇ, ਇੰਨਾ ਕੁ ਉਹਨਾਂ ਤੇ ਵੀ ਪਾਓ ਮੋਦੀ ਸਰਕਾਰ ਤੇ, ਕਿਉਂਕਿ ਤੁਸੀਂ ਸਰਕਾਰ ਆ, ਤੁਸੀਂ ਐਮ ਐਮ ਐਲ ਏ ਨਹੀਂ ਮਾਨ ਹੁੰਦਾ, ਤੁਸੀਂ ਤਾਂ ਫੇਰ ਮੁੱਖ ਮੰਤਰੀ ਆ। ਮੁੱਖ ਮੰਤਰੀ ਦਾ ਕੰਮ ਹੁੰਦਾ ਆ ਕਿ ਜਿਹੜੇ ਦੂਜੇ ਬੰਦੇ ਉਹਨਾਂ ਨੂੰ ਆ ਕੇ ਲੈ ਕੇ ਤੁਰਨਾ, ਠੀਕ ਹੈ ਨਾ? ਪਰ ਕਿਸਾਨਾਂ ਨੂੰ ਨਾ ਖਰਾਬ ਕੀਤਾ ਜਾਵੇ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਆਓ ਜੀ ਮਾੜਾ।